ਇਸ ਵਾਰੀ ਵੋਟਾਂ ਲੈਣ ਇੱਥੇ ਨਾ ਹੀ ਆਉਣ ਤਾਂ ਚੰਗੀ ਗੱਲ ਆ, ਨਹੀਂ ਤਾਂ ਆਪਾਂ ਭਜਾ ਦਿੰਦੇ ਜੁੱਤੀਆਂ ਮਾਰ ਕੇ ਫੇਰ।
ਤੇ ਕਿਸ ਤਰ੍ਹਾਂ ਜਿਹੜੇ ਗਟਰਾਂ ਦੇ ਵਿੱਚੋਂ ਵਿਕਾਸ ਪੂਰਾ ਬਾਹਰ ਆ ਰਿਹਾ ਹੈ?
ਵਿਕਾਸ ਕੁਛ ਵੀ ਨਹੀਂ ਹੋ ਰਿਹਾ ਜੀ ਸਹੀ। ਸਾਰਾ ਹੀ ਇਹ ਢੱਕਣ ਨਹੀਂ ਲੱਗ ਸਕਿਆ ਅਜੇ ਤੱਕ ਇਹਨਾਂ ਦਾ।
ਕੋਈ ਕੰਮ ਨਹੀਂ ਕੀਤਾ ਜੀ ਇਹਨਾਂ ਨੇ, ਬਸ ਝੂਠੇ ਵਾਅਦੇ ਦਿੱਤੇ।
ਤੇ ਵੋਟਾਂ ਮੰਗਣ ਆਏ ਇਸ ਵਾਰ ਤੁਹਾਡੇ?
ਵੋਟਾਂ ਮੰਗਣ ਆਏ ਜੀ।
ਕੁਛ ਨਹੀਂ ਵਿਕਾਸ ਕਰਦੇ ਇੱਥੇ।
ਦਾਅਵੇ ਤਾਂ ਕਰਦੇ ਰਹਿੰਦੇ ਆ, ਕਰਦੇ ਕੱਖ ਨਹੀਂ ਉਹ।
ਆਹ ਕੰਮ ਨਹੀਂ ਕਰਦੇ ਕੋਈ ਵੀ।
ਕਹਿ ਦਿੰਦੇ ਵੋਟਾਂ ਦਿਓ ਸਾਨੂੰ, ਅਸੀਂ ਆਹ ਕਰਦੇ ਆਹ ਕਰਦੇ, ਕੁਛ ਨਹੀਂ ਕਰਦੇ ਹੈਗੇ।
ਤੇ ਕਿੱਦਾਂ ਦੇ ਹਾਲਾਤ ਬਣੇ ਕਿ ਸੁਸ਼ੀਲ ਕੁਮਾਰ ਰਿੰਕੂ ਵੀ ਨਹੀਂ ਆਏ, ਪਹਿਲਾਂ ਐਮਪੀ ਸੀਗੇ ਉਹ, ਬੀਜੇਪੀ ਜੁਆਇਨ ਕਰ ਲਈ ਬਾਹਰ।
ਤੁਸੀਂ ਦੇਖ ਸਕਦੇ। ਨਹੀਂ ਨਹੀਂ, ਉਹ ਤਾਂ ਕਦੇ ਆਏ ਹੀ ਨਹੀਂ ਹੈਗੇ। ਰਿੰਕੂ ਜੀ ਤਾਂ ਕਦੇ ਦੇਖੇ ਹੀ ਨਹੀਂ ਇੱਥੇ।
ਬਿਲਕੁਲ ਨਾਲ ਆ, 5 ਮਿੰਟ ਦਾ ਰਸਤਾ ਇੱਥੋਂ।
ਕਦੀ ਦੇ ਉਹ ਇਸ ਮਹੱਲੇ ਦੇ ਵਿੱਚ ਕਦੇ ਆਏ ਹੀ ਨਹੀਂ ਹੈਗੇ।
ਵੋਟਾਂ ਮੰਗਣ ਨੂੰ ਬਹੁਤ ਛੇਤੀ ਆ ਜਾਂਦੇ ਆ ਤੇ ਮਸਲੇ ਹੱਲ ਪੂਰਾ ਵੀ ਨਹੀਂ ਕਰਨ ਡਏ ਹੈਗੇ।
ਜੀ। ਜੀ, ਕਿੰਨੇ ਮਾੜੇ ਹਾਲਾਤ ਜਿਹੜੇ ਆ ਅਨੂਪ ਨਗਰ ਦੇ ਆ। ਸਿਰਫ ਮਹਿਜ 5 ਮਿੰਟ ਦਾ ਰਸਤਾ ਵਾ ਸੁਸ਼ੀਲ ਕੁਮਾਰ ਰਿੰਕੂ ਦੇ ਘਰ ਦਾ ਤੇ sheetal angural ਦੇ। jalandhar west ਦੀ ਜੋੜੀ sheetal angural ਤੇ ਸੁਸ਼ੀਲ ਕੁਮਾਰ ਰਿੰਕੂ ਦੀ ਜਿਹੜੇ ਦਾਅਵੇ ਕਰ ਰਹੇ ਸੀ ਅਸੀਂ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ, ਉਸੇ ਨੂੰ ਲੈ ਕੇ ਅੱਜ ਅਸੀਂ ਵੈਸਟ ਦੇ ਏਰੀਆ ਦੇ ਵਿੱਚ ਅਨੂਪ ਨਗਰ ਦੇ ਵਿੱਚ ਪਹੁੰਚੇ ਹਾਂ। ਅਲੱਗ-ਅਲੱਗ ਏਰੀਆ ਦੇ ਵਿੱਚ ਅਸੀਂ ਪਹੁੰਚ ਕੇ ਤੁਹਾਨੂੰ ਜਿਹੜੇ ਉਹਨਾਂ ਵੱਲੋਂ ਵਿਕਾਸ ਕੀਤੇ ਗਏ ਆ, ਉਸੇ ਨੂੰ ਲੈ ਕੇ ਅੱਜ ਅਨੂਪ ਨਗਰ ਦੇ ਵਿੱਚ ਪਹੁੰਚਿਆ, ਵਿਕਾਸ ਦਿਖਾਣ ਤੁਹਾਨੂੰ ਪਹੁੰਚਿਆ। jalandhar ਦੇ ਹਾਲਾਤ ਦੇਖ ਸਕਦੇ ਹੋ ਤੁਸੀਂ ਵੈਸਟ ਏਰੀਆ ਦੇ, ਕਿਸ ਤਰ੍ਹਾਂ ਜਿਹੜੇ ਗਟਰਾਂ ਦੇ ਵਿੱਚੋਂ ਵਿਕਾਸ ਪੂਰਾ ਬਾਹਰ ਆ ਰਿਹਾ ਹੈ। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਤੋਂ, ਕਿਸ ਤਰ੍ਹਾਂ ਵਿਕਾਸ ਜਿਹੜਾ ਪੂਰਾ ਮਹੱਲਾ ਜਿਹੜਾ ਇੱਥੇ ਇਸ ਟਾਈਮ ਇਕੱਠਾ ਹੋ ਚੁੱਕਾ ਵਾ, ਕਿਸ ਤਰ੍ਹਾਂ ਜਿਹੜਾ ਵਿਕਾਸ sheetal angural ਤੇ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਜਿਹੜਾ ਵਾ jalandhar ਦੇ ਵਿੱਚ ਵੈਸਟ ਦੇ ਵਿੱਚ ਜੋੜੀ ਆ ਦੋਨਾਂ ਦੀ। ਹੁਣ ਦੇਖਣਾ ਹੋਵੇਗਾ ਕਿੰਨਾ ਕੁ ਵਿਕਾਸ ਆ। ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਵਿਕਾਸ ਹੋਇਆ ਵੈਸਟ ਦੇ ਵਿੱਚ ਤੁਹਾਡੇ?
ਵਿਕਾਸ ਕੁਛ ਵੀ ਨਹੀਂ ਹੋ ਰਿਹਾ ਜੀ ਸਹੀ। ਸਾਰਾ ਹੀ ਇਹ ਢੱਕਣ ਨਹੀਂ ਲੱਗ ਸਕਿਆ ਅਜੇ ਤੱਕ ਇਹਨਾਂ ਦਾ। ਜਾ ਕੇ ਰਿੰਕੂ ਨੂੰ ਵੀ ਕਿਹਾ, ਸ਼ੀਤਲ ਨੂੰ ਵੀ ਕਿਹਾ, ਕੋਈ ਆ ਕੇ ਸੁਣਦਾ ਨਹੀਂ ਅਜੇ ਗੱਲ।
ਉਹ ਦਾਅਵੇ ਤਾਂ ਬਹੁਤ ਕਰ ਰਹੇ ਆ ਕਿ ਅਸੀਂ ਆਪਣੇ ਏਰੀਆ ਦੇ ਵਿੱਚ ਵਿਕਾਸ ਬੜਾ ਕੀਤਾ।
ਦਾਅਵੇ ਹੀ ਕਰਦੇ ਸਿਰਫ ਗੱਲਾਂ ਬਾਤਾਂ, ਕੁਛ ਨਹੀਂ ਵਿਕਾਸ ਕਰਦੇ ਇੱਥੇ।
ਦਾਅਵੇ ਤਾਂ ਕਰਦੇ ਰਹਿੰਦੇ ਆ, ਕਰਦੇ ਕੱਖ ਨਹੀਂ ਉਹ।
ਆਹ ਕੰਮ ਨਹੀਂ ਕਰਦੇ ਕੋਈ ਵੀ।
ਕਹਿ ਦਿੰਦੇ ਵੋਟਾਂ ਦਿਓ ਸਾਨੂੰ, ਅਸੀਂ ਆਹ ਕਰਦੇ ਆਹ ਕਰਦੇ, ਕੁਛ ਨਹੀਂ ਕਰਦੇ ਹੈਗੇ। ਨਾ ਨੀਲੇ ਕਾਰਡ ਬਣਦੇ ਆ, ਨਾ ਅਨੂਪ ਨਗਰ ਦਾ ਸਹੀ ਹੁੰਦਾ ਆ।
ਲਾਈਟਾਂ ਵੀ ਦੇਖੋ, ਲਾਈਟਾਂ ਵੀ ਕੋਈ ਕੋਈ
ਲਾਈਟਾਂ ਵੀ ਕੋਈ ਕੋਈ ਚੱਲਦੀਆਂ ਆ, ਕੋਈ ਕੋਈ ਬੰਦ ਆ। ਸੀਵਰੇਜ ਚੋਂ ਪਾਣੀ ਨਿਕਲਣ ਡਿਆ ਆ, ਉਹ ਤਾਂ ਕਹਿੰਦੇ ਆ ਵੋਟਾਂ ਦਿਓ ਸਾਨੂੰ।
2-2.5 ਸਾਲ ਵਿਧਾਇਕ ਸੀਗੇ, ਕੰਮ ਨਹੀਂ ਕੀਤੇ ਉਹਨਾਂ ਨੇ?
ਕੋਈ ਨਹੀਂ ਕੰਮ ਹੋਇਆ। ਉਹ ਜਿੱਥੇ ਦਾ ਜਿੱਥੇ ਆ, ਵਾਅਦੇ ਕੀਤੇ ਪੂਰੇ, ਉਸ ਤੋਂ ਬਾਅਦ ਕੋਈ ਕੰਮ ਨਹੀਂ,
ਤੇ ਉਹ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਲੋਕਾਂ ਦੇ ਘਰ ਘਰ ਜਾ ਕੇ ਹਰੇਕ ਸਮੱਸਿਆ ਦਾ ਹੱਲ ਜਿਹੜਾ ਪੁੱਛ ਰਹੇ ਆ ਤੇ ਉਹਨਾਂ ਦਾ ਹੱਲ ਵੀ ਕੀਤਾ ਗਿਆ ਵਾ।
ਕੋਈ ਨਹੀਂ ਕੀਤਾ ਗਿਆ। ਸਾਰਾ ਇਦਾਂ ਹੀ ਆ, ਝੂਠੇ ਵਾਅਦੇ ਆ ਇਹਨਾਂ ਦੇ।
ਝੂਠੇ ਵਾਅਦੇ।
ਤੇ ਇਹ ਵੀ ਬਾਕੀ ਪਾਰਟੀਆਂ ਵਾਂਗੂ ਹੀ ਨਿਕਲੇ ਫਿਰ।
ਉਹ ਬਾਕੀ ਪਾਰਟੀਆਂ ਵਾਂਗੂ।
ਇਹ ਹਾਲਾਤ ਤੁਸੀਂ ਦੇਖ ਰਹੇ ਹੋ, ਅਨੂਪ ਨਗਰ ਦਾ ਇੱਕ ਏਰੀਆ ਵਾ jalandhar west ਦੇ ਵਿੱਚ, ਕਿਵੇਂ ਹਾਲਾਤ ਮਾੜੇ ਹੋਏ ਪਏ। ਗੱਲਬਾਤ ਕਰਦੇ ਪਾਪਾ ਜੀ ਦੇ ਨਾਲ। ਪਾਪਾ ਜੀ, ਸਤਿ ਸ਼੍ਰੀ ਅਕਾਲ।
ਕੋਈ ਕੰਮ ਨਹੀਂ ਕੀਤਾ ਜੀ ਇਹਨਾਂ ਨੇ, ਬਸ ਝੂਠੇ ਵਾਅਦੇ ਦਿੱਤੇ।
ਤੇ ਵੋਟਾਂ ਮੰਗਣ ਆਏ ਇਸ ਵਾਰ ਤੁਹਾਡੇ?
ਵੋਟਾਂ ਮੰਗਣ ਆਏ ਜੀ, ਵੋਟਾਂ ਮੰਗਣ ਆਏ ਆ।
ਤੇ ਹੋਰ ਕੀ ਕੀ ਸਮੱਸਿਆ ਵਾ, ਕਿਹੜੀ ਕਿਹੜੀ ਚੀਜ਼ ਤੇ ਤੁਹਾਨੂੰ ਤੰਗੇ ਪਰੇਸ਼ਾਨੀਆਂ ਆ ਰਹੀਆਂ ਆਪਣੇ ਮਹੱਲੇ?
ਨਾਲ ਉਹਦਾ ਨੀਲਾ ਕਾਰਡ ਬਣਿਆ ਤਾਂ ਸਾਰੀ ਉਮਰ ਲੰਘ ਗਈ ਇੱਥੇ,
ਤੇ 2-2.5 ਸਾਲ ਪਹਿਲਾਂ ਸੀਗੇ ਇਹ ਆਮ ਆਦਮੀ ਪਾਰਟੀ ਵਿੱਚ ਤੇ ਬੀਜੇਪੀ ਜੁਆਇਨ ਕਰ ਲਈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕੁਛ ਨਹੀਂ ਬਣਾਇਆ ਇਹਨਾਂ ਨੇ, ਕੋਈ ਝੂਠੇ ਵਾਅਦੇ ਕੀਤੇ।
ਤੇ ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ ਤੁਹਾਨੂੰ ਇਸ ਟਾਈਮ ਮੁਹੱਲੇ ਦੇ ਵਿੱਚ?
ਮੁਹੱਲੇ 'ਚ ਸਾਰੀਆਂ ਸਮੱਸਿਆ ਆ, ਪਾਣੀ ਟਾਈਮ ਨਾਲ ਨਹੀਂ ਆਉਂਦਾ ਹੈਗਾ, ਸੀਵਰਾਂ ਦੇ ਵਿੱਚ ਪਾਣੀ ਨਿਕਲਣ ਡਿਆ ਆ, ਨੀਲੇ ਕਾਰਡ ਨਹੀਂ ਬਣਦੇ ਪਏ, ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗਣੀਆਂ ਉਹਨਾਂ ਦੀਆਂ ਪੈਨਸ਼ਨਾਂ ਨਹੀਂ ਲਾਉਂਦੇ ਤੇ ਉਹਦਾ ਵੋਟਾਂ ਲੈਣ ਨੂੰ ਮੋਹਰੇ ਆ ਜਾਂਦੇ ਆ।
ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਪਹਿਲਾਂ, ਇਹ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ, ਬਾਅਦ ਚ ਬੀਜੇਪੀ ਜੁਆਇਨ ਕਰ ਲਈ, ਉਸ ਤੋਂ ਬਾਅਦ ਕਹਿੰਦੇ ਜੀ ਆਮ ਆਦਮੀ ਪਾਰਟੀ ਚੰਗੀ ਨਹੀਂ।
ਆਮ ਪਾਰਟੀ ਹੁਣ ਬੀਜੇਪੀ ਹਰ ਟਾਈਮ ਦਾ ਮਤਲਬ ਕਦੀ ਕੋਈ ਪਾਰਟੀ ਚੇਂਜ ਕਰਦੇ, ਕਦੀ ਕੋਈ ਕਰ ਲੈਂਦੇ, ਰਾਤੋਂ ਰਾਤ ਤਾਂ ਪਾਰਟੀਆਂ ਚੇਂਜ ਕਰਕੇ ਬਹਿ ਜਾਂਦੇ ਆ।
ਤੇ ਸੁਸ਼ੀਲ ਰਿੰਕੂ ਕੀ ਦੇਖਦੇ ਹੋ ਕਿਵੇਂ?
ਉਹਨਾਂ ਵੱਲ ਵੀ ਚਾਹੀਦਾ, ਉਹ ਕੰਮ ਤਾਂ ਨਿਕਲਦੇ ਨਹੀਂ ਉਹਨਾਂ ਦੇ ਕੋਲੋਂ।
ਤੇ ਸਾਰੇ ਮਹੱਲੇ ਵਾਲੇ ਇਕੱਠੇ ਕਰ।
ਸਾਰੇ ਇਕੱਠੇ, ਉਹਨਾਂ ਦਾ ਵੀ ਦੇਖੋ ਹੁਣ ਐਤਕੀ ਕੀ ਬਣਦਾ ਆ।
ਤੇ mohinder bhagat ਦਾ ਕਿਵੇਂ ਦੇਖਦੇ ਹੋ? ਭਾਈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿੰਨੇ ਚਿਰ ਵਿਕਾਸ ਜਿਹੜਾ ਕਰੇਗਾ ਉਹਦੇ ਵੱਲ ਕਰਾਂਗੇ, ਖੜੇ ਹੋਵਾਂਗੇ, ਨਹੀਂ ਤਾਂ ਅਸੀਂ ਨਹੀਂ ਖੜੇ ਹੋਣਾ ਕਿਸੇ ਵੱਲ।
ਤੇ ਹੋਰ ਵੀ ਭਾਈ ਦੇ ਨਾਲ ਗੱਲਬਾਤ ਕਰਦੇ ਆ। ਭਾਈ, ਕੀ ਕਹਿਣਾ ਚਾਹੁੰਦੇ ਹੋ, ਵਿਕਾਸ ਕਿੰਨਾ ਕੁ ਤੁਹਾਡੇ ਹਾਲਾਤ ਮੈਂ ਦੇਖਣ?
ਯਾਰ ਭਾਈ, ਆਪਾਂ ਜੀ ਇੱਕ ਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਇੱਕ ਹੀ ਮਸਲਾ ਹਲੇ ਫਿਲਹਾਲ ਜਿਹੜਾ ਆਪਣੇ ਕੋਲ ਰੱਖਿਆ 3 ਸਾਲ ਤੋਂ, ਇੱਕ ਤੋਂ ਨਹੀਂ 3 ਸਾਲ ਤੋਂ, ਇਹ ਢੱਕਣ ਨਹੀਂ ਤੱਕ ਲੱਗਾ। ਆਪਾਂ ਬਾਕੀ ਤਾਂ ਬਾਅਦ ਕਰਾਂਗੇ। ਇੱਕ ਗੱਲ ਤਾਂ ਹੀ ਮਸਲਾ ਹੋ ਜਾਏ ਤਾਂ ਬਾਅਦ ਗੱਲ ਕਰਨਾ ਹੁੰਦਾ। ਸਾਨੂੰ ਇੱਕ ਹੀ ਲੱਭਣ ਦਾ ਮਸਲਾ, ਬਾਕੀ ਗੱਲ ਤਾਂ ਬਾਅਦ ਹੀ ਰਹੀਏ।
3 ਸਾਲ ਤੱਕ।
ਆ ਇੱਥੇ ਤੁਸੀਂ ਦੇਖੋ, ਆਪਣਾ ਪੂਰਾ ਪਲਾਟ ਭਰਿਆ ਹੁੰਦਾ ਸੀ ਪਾਣੀ ਦਾ। ਇਹ ਵੀ ਅਸੀਂ ਆਪ ਕਹਿ ਕੇ ਉਹ ਭਾਈ ਨੂੰ ਕਹਿ ਕੇ ਬੰਦ ਕਰਵਾਇਆ ਦੇਖੋ ਸੀ, ਪਰ ਹੁਣ ਬੰਦ ਹੋ ਗਿਆ, ਪਾਣੀ ਜਾਏਗਾ ਅੱਗੇ ਤੇ ਫੇਰ ਹੀ ਕੰਮ ਮੁੱਕੇਗਾ।
ਅਜੇ ਉਹ ਪਰਲਾ ਪਲਾਟ ਦੇਖੋ ਭਰੋਚਿਆ ਪੂਰਾ ਹੀ ਪਿਆ।
ਉਹ ਪਰਲਾ ਭਰਿਆ ਪਿਆ, ਇੰਨੀ ਸਮੈਲ, ਇੰਨਾ ਮੱਛਰ ਪੈਦਾ ਹੋਇਆ।
ਲੋਕਾਂ ਦਾ ਇਹੀ ਕੁਝ ਕਹਿਣਾ ਵਾ ਕਿ sheetal angural ਤੇ ਸੁਸ਼ੀਲ ਕੁਮਾਰ ਦਾ ਏਰੀਆ ਵਾ ਕਿ ਉਹ ਆਪਣੇ ਘਰ ਦੇ ਕੋਲ ਕੰਮ ਨਹੀਂ ਕਰਵਾ ਸਕਦੇ, ਦੂਰ ਕੀ ਕਰਨਗੇ ਉਹ ਕੰਮ। ਹੋਰ ਵੀ ਗੱਲਬਾਤ ਕਰਦੇ ਆ, ਭੈਣ ਜੀ ਹੁਣੀ ਖੜੇ ਆ ਪਿੱਛੇ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭੈਣ ਜੀ, ਕੀ ਕੀ ਸਮੱਸਿਆ ਆ ਰਹੀ ਤੁਹਾਨੂੰ ਮੁਹੱਲੇ ਦੇ ਵਿੱਚ?
ਸਮੱਸਿਆ ਉਧਰ ਜਾ ਕੇ ਦੇਖੋ, ਸਾਡੇ ਘਰ ਦੇ ਸਾਹਮਣੇ ਪਲਾਟ ਭਰਿਆ ਪਿਆ ਵਾ। ਇਸ ਵੇਲੇ ਜਾ ਕੇ ਥੋੜਾ ਜਿਹਾ ਅੱਗੇ ਜਾ ਕੇ ਦੇਖ ਲਓ, ਸਾਰਾ ਪਲਾਟ ਭਰਿਆ ਪਿਆ ਵਾ।
ਆਜੋ। ਤੇ ਲਗਾਤਾਰ ਤਸਵੀਰਾਂ ਦਿਖਾ ਰਹੇ ਆ ਵੈਸਟ ਏਰੀਆ ਦੇ ਵਿੱਚ ਤੁਹਾਨੂੰ ਤੇ ਕੀ ਹਾਲਾਤ ਬਣੇ ਹੋਏ ਆ ਇੱਥੇ, ਬਹੁਤ ਬੱਤਰ ਹਾਲਾਤ ਆ। ਭੈਣ ਜੀ, ਕਿੰਨੇ ਕੁ ਤੁਹਾਡੇ ਲੀਡਰ ਇੱਥੇ ਆਉਂਦੇ ਆ, ਵੋਟਾਂ ਮੰਗਣ ਆਉਂਦੇ ਆ, ਕਿ ਕਿਵੇਂ ਦੇ ਵਾਅਦੇ ਕਰਕੇ ਜਾਂਦੇ?
ਲੀਡਰ ਆਉਂਦੇ ਹੀ ਰਹਿੰਦੇ ਆ, ਜਦੋਂ ਵੋਟਾਂ ਆਉਂਦੀਆਂ ਬਸ ਉਹਨਾਂ ਨੇ ਹੱਥ ਜੋੜ ਕੇ ਇਹ ਕਹਿਣਾ ਸਾਨੂੰ ਵੋਟ ਪਾਓ, ਅਸੀਂ ਸਾਰੇ ਕੰਮ ਕਰਾਂਗੇ ਤੁਹਾਡੇ, ਸਾਰਾ ਹੀ ਕੰਮ ਹੋਊਗਾ। ਪਰ ਦੇਖ ਲਓ ਤੁਸੀਂ ਇੱਥੇ ਕਿੰਨਾ ਹੀ ਮੱਛਰ ਹੋਊਗਾ, ਕਿੰਨਾ ਹੀ ਪਲਾਟ ਭਰਿਆ ਪਿਆ ਵਾ ਕਿ ਰਾਤ ਨੂੰ ਇੱਥੇ ਸ਼ਾਮ ਦੇ ਵੇਲੇ ਇੱਕ ਮਿੰਟ ਵੀ ਬੈਠ ਨਹੀਂ ਸਕਦੇ, ਇੰਨਾ ਮੱਛਰ ਹੁੰਦਾ ਵਾ।
ਜੀ। ਤੇ ਕਿੱਦਾਂ ਦੇ ਹਾਲਾਤ ਬਣੇ ਕਿ ਸੁਸ਼ੀਲ ਕੁਮਾਰ ਰਿੰਕੂ ਵੀ ਨਹੀਂ ਆਏ, ਪਹਿਲਾਂ ਐਮਪੀ ਸੀਗੇ ਉਹ, ਬੀਜੇਪੀ ਜੁਆਇਨ ਕਰ ਲਈ ਬਾਹਰ।
ਤੁਸੀਂ ਦੇਖ ਸਕਦੇ। ਨਹੀਂ ਨਹੀਂ, ਉਹ ਤਾਂ ਕਦੇ ਆਏ ਹੀ ਨਹੀਂ ਹੈਗੇ ਰਿੰਕੂ ਜੀ, ਤਾਂ ਕਦੇ ਦੇਖੇ ਹੀ ਨਹੀਂ ਇੱਥੇ ਕਦੀ ਦੇ।
ਬਿਲਕੁਲ ਨਾਲ ਆ, 5 ਮਿੰਟ ਦਾ ਰਸਤਾ ਇੱਥੋਂ।
ਉਹ ਇਸ ਮਹੱਲੇ ਦੇ ਵਿੱਚ ਕਦੇ ਆਏ ਹੀ ਨਹੀਂ ਹੈਗੇ ਰਿੰਕੂ ਜੀ।
ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੱਤਰ ਹਾਲਾਤ ਬਣੇ ਹੋਏ ਆ ਅਨੂਪ ਨਗਰ ਦੇ ਵਿੱਚ। ਦੇਖੋ, ਛੱਪੜ ਪੂਰਾ ਲੱਗਾ ਹੋਇਆ ਵਾ ਅਨੂਪ ਨਗਰ ਦੇ ਵਿੱਚ, ਬਿਲਕੁਲ 5 ਮਿੰਟ ਦਾ ਰਸਤਾ ਵਾ। sheetal angural ਜਿਹੜੇ ਆ ਵਿਧਾਇਕ ਸੀਗੇ ਤੇ ਐਮਪੀ ਜਿਹੜੇ ਪਹਿਲਾਂ ਸੀਗੇ ਸੁਸ਼ੀਲ ਕੁਮਾਰ ਰਿੰਕੂ, ਬਹੁਤ ਹੀ ਖਤਰਨਾਕ ਹਾਲਾਤ ਜਿਹੜੇ ਬਣੇ ਆ। ਦੇਖੋ, ਛੱਪੜ, ਮੱਛਰ, ਮੱਖੀਆਂ, ਜਿਹੜੇ ਹੋਰ ਜਾਨਵਰ ਵੀ ਜਿਹੜੇ ਜ਼ਹਿਰੀਲੇ ਹੋ ਸਕਦੇ ਆ। ਗੱਲਬਾਤ ਕਰਦੇ ਆ, ਭਾਈ ਹੁਣੀ ਖੜੇ ਆ। ਸਤਿ ਸ਼੍ਰੀ ਅਕਾਲ ਭਾਜੀ।
ਮੈਂ ਤਾਂ ਭਾਈ ਕਿਤੇ ਆਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਹਾਲਾਤ ਬਣੇ ਹੋਏ ਆ?
ਹਾਲਾਤ ਜੀ ਇਹ ਹੈਗੇ, ਵੋਟਾਂ ਮੰਗਣ ਨੂੰ ਬਹੁਤ ਛੇਤੀ ਆ ਜਾਂਦੇ ਆ ਤੇ ਮਸਲੇ ਹੱਲ ਪੂਰਾ ਵੀ ਨਹੀਂ ਕਰਨ ਡਏ ਹੈਗੇ, ਕਿਉਂਕਿ ਵੋਟਾਂ ਅਸੀਂ ਕਿਹੜੇ ਤਰੀਕੇ ਨਾਲ ਪਾਈ?
ਜੀ। ਜੀ।
ਅਸੀਂ ਇਸ ਮਹੱਲੇ ਦੇ ਵੋਟਾਂ ਨਹੀਂ ਪਾਉਣੀਆਂ ਹੈਗੀਆਂ ਜਿੰਨਾ ਤੇ ਸਾਡੇ ਮਸਲੇ ਹੱਲ ਨਹੀਂ ਹੁੰਦੇ ਹੈਗੇ।
ਜੀ।
ਹਾਂਜੀ।
ਤੇ ਤੁਹਾਡੇ ਏਰੀਏ ਦੇ ਵਿੱਚ ਕਦੀ ਆਏ ਨਹੀਂ? 5 ਮਿੰਟ ਦਾ ਰਸਤਾ ਤੁਹਾਡੇ ਇੱਥੋਂ।
ਸਾਡੇ ਏਰੀਆ ਜੀ ਆ ਮਹੱਲੇ ਵਾਲੇ ਸਾਡੇ ਗਏ ਕੇ ਇਕੱਠੇ ਹੋ ਗਏ, ਉਹਨਾਂ ਨੂੰ ਕੋਈ ਮਸਲਾ ਨਹੀਂ ਕੀਤਾ। ਜਿੰਨੀ ਵਾਰੀ ਵੀ ਗਏ ਆ, ਸਾਡੇ ਕਦੀ ਮਸਲਾ ਹੱਲ ਨਹੀਂ ਕੀਤਾ ਹੈਗਾ। ਹਾਂਜੀ, ਅੱਜ ਆ ਜਾਂਦੀ ਮਸ਼ੀਨਾਂ, ਕੱਲ ਆ ਜਾਂਦੀਆਂ, ਕੋਈ ਮਸ਼ੀਨ ਇੱਥੇ ਨਹੀਂ ਆਈ ਹੈਗੀ।
ਦਾਅਵੇ ਤਾਂ ਬਹੁਤ ਕਰ ਰਹੇ ਆ ਕਿ ਅਸੀਂ ਆਪਣੇ ਏਰੀਏ ਦੇ ਵਿੱਚ ਬੜੀ ਡਿਵੈਲਪਮੈਂਟ ਕੀਤੀ ਆ, ਲਾਈਟਾਂ ਪੂਰੀਆਂ ਵਾ, ਸੀਵਰ ਦੇ ਕੰਮ ਹੋ ਰਹੇ ਸਾਰੇ।
ਸਰ ਜੀ, ਇਸ ਮਹੱਲੇ ਦੇ ਵਿੱਚ, ਅਨੂਪ ਨਗਰ ਦੇ ਵਿੱਚ ਕੋਈ ਨਹੀਂ ਆਂਦਾ ਹੈਗਾ।
ਜੀ।
ਹਾਂਜੀ, ਪਹਿਲਾਂ ਵੀ ਇਹ ਰਹੇ ਆ ਪਾਰਟੀ ਵਿੱਚ 2 3 2.5 ਸਾਲ ਰਹੇ ਹੈਗੇ, ਕੋਈ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ। ਵੋਟਾਂ ਲੈਣ ਨੂੰ ਸਾਡੇ ਕੋਲ ਆਉਂਦੇ ਆ, ਅਸੀਂ ਵੋਟਾਂ ਵੀ ਦਿੰਨੇ ਆ, ਪਰ ਇਸ ਵੇਲੇ ਵੋਟਾਂ ਅਸੀਂ ਨਹੀਂ ਇਸ ਮਹੱਲੇ ਨੇ ਛੇਤੀ ਕੀਤੇ ਪਾਉਣੀਆਂ ਹੈਗੀਆਂ। ਸਾਡੇ ਮਸਲੇ ਹੱਲ ਪਹਿਲਾਂ ਹੋਣੇ ਚਾਹੀਦੇ ਆ।
ਤੇ ਤੁਸੀਂ ਦੇਖਿਆ ਇਸ ਟਾਈਮ jalandhar west ਦੇ ਏਰੀਏ ਦੇ ਵਿੱਚ ਅਨੂਪ ਨਗਰ ਦੇ ਵਿੱਚ ਖੜੇ ਆ, ਪੂਰਾ ਮੁਹੱਲਾ ਜਿਹੜਾ ਇਕੱਠਾ ਹੋ ਚੁੱਕਾ ਕਿ ਅਸੀਂ ਜਿਹੜਾ ਵੋਟ ਹੈ ਇਸ ਟਾਈਮ ਜਿਹੜਾ ਵਾ ਉਹ ਨਹੀਂ ਪਾਵਾਂਗੇ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਜਿਹੜੇ ਆ ਅਨੂਪ ਨਗਰ ਦੇ ਆ। ਸਿਰਫ ਮਹਿਜ 5 ਮਿੰਟ ਦਾ ਰਸਤਾ ਵਾ ਸੁਸ਼ੀਲ ਕੁਮਾਰ ਰਿੰਕੂ ਦੇ ਘਰ ਦਾ ਤੇ sheetal angural ਦੇ, ਪਰ ਉਹ ਕਦੀ ਵੀ ਇੱਥੇ ਆ ਕੇ ਉਹਨਾਂ ਨੇ ਨਹੀਂ ਦੇਖਿਆ। ਬਹੁਤ ਜ਼ਿਆਦਾ ਸਮੱਸਿਆ ਜਿਹੜੀਆਂ ਆ ਰਹੀਆਂ ਵਾ ਇੱਥੇ jalandhar ਦੇ ਵਿੱਚ, ਅਨੂਪ ਨਗਰ ਦੇ ਵਿੱਚ ਖੜੇ ਆ। ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਬਹੁਤ ਜ਼ਿਆਦਾ ਨਰਕ ਭਰੀ ਜ਼ਿੰਦਗੀ ਜਿਹੜੀ ਬੀਤ ਰਹੀ ਹੈ। ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਇਸ ਟਾਈਮ ਦੁਬਾਰਾ ਇਲੈਕਸ਼ਨ ਆ ਗਿਆ, ਤੁਹਾਨੂੰ ਲੱਗਦਾ ਕਿ ਇਸ ਟਾਈਮ ਜਿਤਾਉਣਾ ਚਾਹੀਦਾ ਇਸ ਤਰ੍ਹਾਂ ਬੰਦੇ ਨੂੰ?
ਸਰ, ਆਪਾਂ ਕਿਸੇ ਵੀ ਪਾਰਟੀ ਵਿਰੋਧ ਨਹੀਂ ਹੈਗੇ।
ਜੀ।
ਆਪਾਂ ਸਿਰਫ ਆਪ ਚਾਹੁੰਦੇ ਹਾਂ ਵੀ ਸਾਡਾ ਵਿਕਾਸ ਹੋਏ ਏਰੀਆ ਦਾ, ਠੀਕ ਹੈ। ਕੋਈ ਵੀ ਪਾਰਟੀ ਹੋਏ, ਸਾਨੂੰ ਕਿਸੇ ਨਾਲ ਕੋਈ ਵਿਰੋਧੀ ਨਹੀਂ ਹੈਗੀ। ਸਾਡੇ ਸਾਡੇ ਆਪਣੇ ਆ, ਜਿੰਨੇ ਵੀ ਹੈਗੇ ਸਾਡੇ ਸਾਰੇ ਆਪਣੇ ਆ, ਠੀਕ ਹੈ ਜੀ। ਸਿਰਫ ਸਾਡੇ ਏਰੀਆ ਦਾ ਵਿਕਾਸ ਹੋਏ, ਠੀਕ ਹੈ ਨਾ। ਨਸ਼ੇ ਦੇ ਖਿਲਾਫ ਆਪਾਂ ਸਖਤ ਹੈਗੇ ਆ, ਜੇ ਕੋਈ ਨਸ਼ਾ ਪਤਾ ਉਹਦੇ ਖਿਲਾਫ ਆਪਾਂ।
ਜੀ।
ਤੇ ਬਾਕੀ ਜੇ ਕੋਈ ਸਾਡੇ ਏਰੀਆ ਸਮਾਧਾਨ ਦਾ ਹੱਲ ਕਰਾਏਗਾ, ਆਪਾਂ ਉਹਦੇ ਨਾਲ, ਸਾਰਾ ਏਰੀਆ ਨਾਲ। ਜਿਹੜਾ ਸਾਡੇ ਭਲਾ ਕਰੇਗਾ ਸਾਡੇ ਏਰੀਆ ਦਾ, ਜਿਹੜਾ ਸਾਡੇ ਨਸ਼ੇ ਪੱਤੇ ਜਿਹੜੇ ਛੁਡਾਊਗਾ, ਜੇ ਪੇੜ ਪੌਦੇ ਜਿੱਦਾਂ ਹੁਣ ਵਿਨਾਸ਼ ਹੁੰਦਾ ਪੇੜ ਪੌਦੇ ਦਾ ਵੀ, ਉਹ ਵੀ ਕਰਾਏ, ਠੀਕ ਹੈ ਨਾ।
ਨਹੀਂ ਤੇ ਇਸ ਮਹੱਲੇ ਨੂੰ ਵੋਟਾਂ ਨਹੀਂ ਪਾਉਣੀਆਂ।
ਸਿੱਧੀ ਗੱਲ।
ਤੇ ਭਾਜੀ ਹੁਣੀ ਕਹਿ ਰਹੇ ਕਿ ਇਸ ਟਾਈਮ ਜੇ ਅਗਰ ਸਾਡੇ ਕੰਮ ਨਾ ਹੋਏ, ਅਸੀਂ ਵੋਟਾਂ ਜਿਹੜੀਆਂ ਨਹੀਂ ਪਾਵਾਂਗੇ।
ਹਾਂਜੀ ਭਾਈ, ਨਹੀਂ ਵੋਟਾਂ ਪਾਵਾਂਗੇ। ਸਾਡੇ ਮਹੱਲੇ ਦਾ ਮਸਲਾ ਹੱਲ ਹੋਣਾ ਚਾਹੀਦਾ। ਸੀਵਰੇਜ ਭਰੇ ਪਏ ਹੈਗੇ, ਕੋਈ ਨਿਆਣਾ ਡਿੱਗ ਪਵੇ, ਉਹਦਾ ਜ਼ਿੰਮੇਵਾਰ ਕੌਣ ਹੈ? ਕੋਈ ਜ਼ਿੰਮੇਵਾਰ ਨਹੀਂਗਾ। ਕਈ ਵਾਰੀ ਐਕਸੀਡੈਂਟ ਹੋਏ, ਰਾਤ ਨੂੰ ਹੋਏ ਆ। ਕਿਉਂ? ਇਹਨਾਂ ਦਾ ਮਸਲਾ ਹੱਲ ਇਹਨਾਂ ਨੂੰ ਕਰਨਾ ਚਾਹੀਦਾ ਹੈਗਾ। ਇਹ ਨਹੀਂ ਵੀ ਵੋਟਾਂ ਲੈ ਕੇ ਬਹਿ ਜਾਂਦੇ ਆ ਨਾ, ਪਹਿਲਾਂ ਸਾਡਾ ਮਹੱਲੇ ਦਾ ਮਸਲਾ ਹੱਲ ਕਰਨਗੇ ਤਾਂ ਇਹਨਾਂ ਨੂੰ ਵੋਟਾਂ ਪੈਣੀਆਂ ਸਰ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ, ਨੀਲੇ ਕਾਰਡ ਵੀ ਨਹੀਂ ਇੱਥੇ ਬਣਦੇ ਹੈਗੇ, ਕੋਈ ਮਸਲਾ ਹੱਲ ਨਹੀਂ ਕਰਦੇ ਹੈਗੇ ਆ। ਬਹੁਤ ਭੈੜਾ ਇਲਾਕੇ ਦਾ ਹਾਲ ਹੈਗਾ ਆ। ਇਸ ਵਾਰੀ ਵੋਟਾਂ ਲੈਣ ਇੱਥੇ ਨਾ ਹੀ ਆਉਣ ਤਾਂ ਚੰਗੀ ਗੱਲ ਆ, ਨਹੀਂ ਤਾਂ ਆਪਾਂ ਭਜਾ ਦੇਣੇ ਜੁੱਤੀਆਂ ਮਾਰ ਕੇ ਫੇਰ ਨਾ।
ਤੇ ਭੈਣ ਜੀ, ਪਿੰਡਾਂ ਦੇ ਵਿੱਚ ਜਿੱਦਾਂ
ਆਪਾਂ ਨੂੰ ਮਸਲਾ ਚਾਹੀਦਾ ਆ, ਸੀਵਰ ਸੁਵਰ ਵੀ ਨਿਕਲਣੇ ਚਾਹੀਦੇ। ਦੇਖੋ ਕੀ ਮਸਲਾ ਹੱਲ ਆ, ਕੋਈ ਦਵਾਈ ਨਹੀਂ ਇੱਥੇ ਛਿਣਕਣ ਆਉਂਦਾ, ਮੱਛਰਾਂ ਦੀ ਕੋਈ ਬਾਤ ਨਹੀਂ, ਬੱਚੇ ਬਿਮਾਰ ਹੁੰਦੇ ਇੱਥੇ। ਤੇ ਬਾਕੀ
ਤੁਸੀਂ ਉਹਨਾਂ ਦੇ ਕੋਲ ਜਾ ਕੇ ਕੰਪਲੇਂਟ ਨਹੀਂ ਕੀਤੀ ਕਿ ਸਾਡੇ ਕੰਮ ਨਹੀਂ 5 ਮਿੰਟ ਦਾ?
ਆਪਾਂ ਕਈ ਵਾਰੀ ਗਏ ਆ ਭਾਜੀ, ਆਪਾਂ ਬਹੁਤ ਵਾਰੀ ਗਏ। ਰਿੰਕੂ ਐਮਐਲਏ ਦੇ ਦਫ਼ਤਰ ਵੀ ਆਪਾਂ ਕਈ ਵਾਰੀ ਗਏ ਆ, ਸ਼ੀਤਲ ਕੋਲ ਵੀ ਗਏ ਆ। ਹੱਥ ਜੋੜ ਕੇ ਕਹਿੰਦੇ ਆ, ਜੋ ਵੋਟਾਂ ਲੈਣ ਆਉਂਦੇ ਆ ਹੱਥ ਜੋੜ ਕੇ ਆਉਂਦੇ ਆ, ਤੇ ਜਦੋਂ ਕੰਮ ਕਰਾਂਦੇ ਫਿਰ ਜੁੱਤੀਆਂ ਘਸਾਉਂਦੇ ਆ, ਕੱਲ੍ਹ ਨੂੰ ਆਈਓ, ਪਰਸੋਂ ਆਈਓ।
ਇਹ ਇਹ ਹਾਲਾਤ ਤੁਹਾਨੂੰ ਦਿਖਾਏ ਅੱਜ jalandhar west ਦੇ ਏਰੀਏ ਅਨੂਪ ਨਗਰ ਦੇ ਵਿੱਚ ਖੜੇ ਆ ਅਸੀਂ।
ਕਿਸੇ ਦਾ ਹੈਗਾ।
ਬਹੁਤ ਹੀ ਬੱਤਰ ਹਾਲਾਤ ਆ ਕਿ ਲੋਕ ਇੰਨੇ ਪਰੇਸ਼ਾਨ ਆ ਕਿ ਉਹਨਾਂ ਦੀ ਸਮੱਸਿਆ ਬਿਲਕੁਲ ਨਹੀਂ ਹੋਈਆਂ। ਐਮਪੀ ਵਿਧਾਇਕ ਬਣੇ ਪਰ ਇਹਨਾਂ ਦੀ ਸਮੱਸਿਆ ਨਹੀਂ ਬਣੀਆਂ। ਹੋਰ ਇਲਾਕੇ ਦੇ ਵਿੱਚ ਹਾਲਾਤ ਦਿਖਾਵਾਂਗੇ ਤੁਹਾਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ।